ਜੀ, ਇਹ ਸਰ ਕੀ ਮੈਟਰ ਕੀ ਹੈ ਸਰ, ਜਿਹੜੀ ਪ੍ਰੈਸ ਕਾਨਫਰੰਸ ਤੁਹਾਡੇ ਵੱਲੋਂ ਸੱਦੀ ਗਈ ਹੈ?
ਇਹ ਜੀ ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਨਸ਼ਿਆਂ ਦੇ ਉਲਟ ਜਿਹੜਾ ਹੈਗਾ ਇਸ ਵੇਲੇ ਬਹੁਤ ਹੀ ਸਖਤ ਰਵੱਈਆ ਸਰਕਾਰ ਵੱਲੋਂ ਵੀ, ਔਰ ਜਿਹੜਾ ਇਹਦੀ ਡਿਟੈਕਸ਼ਨ ਲਈ, ਫੜਨ ਲਈ ਇਹਨਾਂ ਦੇ ਵਿੱਚ ਜਿਹੜਾ ਪੁਲਿਸ ਦਾ ਪੂਰਾ ਅਸੀਂ ਜਿਹੜਾ ਹੈਗਾ ਇਹਦੇ ਵਿੱਚ ਕਰ ਰਹੇ ਹਾਂ, ਕਿਉਂਕਿ ਬਾਰਡਰ ਡਿਸਟ੍ਰਿਕਟ ਹੈਗਾ ਆ ਸਾਡਾ ਫਾਜ਼ਿਲਕਾ। ਤਾਂ ਸਾਡੇ ਹੁਣ ਵੀ ਜਿਹੜੀ ਹੈਗੀ ਹਦਾਇਤਾਂ, ਹੁਣ ਵੀ ਅਸੀਂ ਮੀਟਿੰਗ ਅਟੈਂਡ ਕੀਤੀ ਤਾਂ ਇਹਦੀਆਂ ਇਹੀ ਹਦਾਇਤਾਂ ਹੈ ਕਿ ਨਸ਼ੇ ਦੇ ਜਿਹੜਾ ਹੈਗਾ ਪੂਰਾ ਅਸੀਂ ਜਿਹੜਾ ਨੱਥ ਪਾਣੀ ਹੈ। ਉਸ ਸੰਬੰਧ ਵਿੱਚ ਜਿਹੜਾ ਹੈਗਾ ਕੱਲ ਅਸੀਂ ਸਾਡੀ ਫਾਜ਼ਿਲਕਾ ਪੁਲਿਸ ਨੂੰ ਅੱਛੀ ਸਫਲਤਾ ਹਾਸਲ ਹੋਈ ਹੈ ਜੀ। ਇਹਦੇ ਵਿੱਚ 4 ਕਿਲੋ 155 ਗ੍ਰਾਮ ਇਹ ਹੈਰੋਇਨ ਜਿਹੜੀ ਬਰਾਮਦ ਹੋਈ ਹੈ ਬਾਰਡਰ ਦੇ ਬਿਲਕੁਲ ਕਰੀਬ, ਕੋਈ ਅੱਧਾ ਕਿਲੋਮੀਟਰ ਕਰੀਬ ਪਿੰਡ ਦੇ ਕੋਲੋਂ। ਔਰ ਇਹ ਜਿਹੜੀ ਹੈਗੀ ਆ ਇਨਫੋਰਮੇਸ਼ਨ, ਸੀਕ੍ਰੇਟ ਇਨਫੋਰਮੇਸ਼ਨ ਦੇ ਆਧਾਰ ਦੇ ਉੱਤੇ ਸਾਡੇ ਡੀਐਸਪੀ ਅਤੁਲ ਸੋਨੀ ਤਾਂ ਸਾਡੇ ਉੱਥੇ ਐਸਐਚਓ ਸਾਹਿਬ ਤੇ ਇਹ ਸਾਰੀ ਪਾਰਟੀ ਉੱਥੇ ਮੌਕੇ ਦੇ ਉੱਤੇ ਇਹਨਾਂ ਨੇ ਜਿਹੜੀ ਹੈਗੀ ਆ ਉੱਥੇ ਨਾਕਾ ਲਗਾ ਕੇ ਇਹਨਾਂ ਬੰਦਿਆਂ ਨੂੰ ਫੜਿਆ ਹੈਗਾ। ਤਿੰਨ ਬੰਦੇ ਹੈਗੇ ਆ ਜੀ ਇਹਦੇ ਚ, ਮੇਜਰ ਸਿੰਘ, ਸੰਦੀਪ ਤਾਂ ਪਵਨਜੋਤ। ਜਿਹੜਾ ਸੰਦੀਪ ਹੈਗਾ ਇਹ ਜੁਵੈਨਾਈਲ ਹੈਗਾ, 15 ਕੁ ਸਾਲ ਇਹਦੀ ਉਮਰ ਹੈ। ਸੋ ਇਹ ਜਿਹੜੀ ਹੈਰੋਇਨ ਆਈ ਹੈ ਕ੍ਰਾਸ ਬਾਰਡਰ ਆਈ ਹੈ ਜੀ, ਔਰ ਇਹ ਥਰੂ ਡਰੋਨ ਭੇਜੀ ਗਈ ਹੈ ਕਿ ਔਰ ਇਹਦੇ ਵਿੱਚ ਇਹਨਾਂ ਨੇ ਇਹਨੂੰ ਦੋ ਰਾਉਂਡਸ ਦੇ ਵਿੱਚ ਭੇਜਿਆ, 2-2 ਕਿਲੋ ਕਰਕੇ। ਔਰ ਉਹਦੇ ਵਿੱਚ ਜਦੋਂ ਇਨਫੋਰਮੇਸ਼ਨ ਦੇ ਆਧਾਰ ਤੇ ਇਹਨਾਂ ਨੂੰ ਇਹਦਾ ਮੋਟਰਸਾਈਕਲ ਤੇ ਆ ਰਹੇ ਸੀ, ਇਹਨਾਂ ਨੂੰ ਅਰੈਸਟ ਕੀਤਾ, ਤਾਂ ਇਹਨਾਂ ਦੀ ਸਰਚ ਦੇ ਦੌਰਾਨ ਇਹਨਾਂ ਕੋਲ ਜਿਹੜਾ ਹੈਗਾ ਇਹ ਬਰਾਮਦ ਹੋਈ ਹੈ। ਔਰ ਫਰਦਰ ਜਿਹੜੀ ਹੈਗੀ ਆ ਇਨਵੈਸਟੀਗੇਸ਼ਨ ਅਸੀਂ ਅੱਗੇ ਕਰਦੇ ਪਏ ਆ ਕਿ ਅੱਗੇ ਇਹਨਾਂ ਦਾ ਕਿਹੜਾ ਕਿਹੜਾ ਅੱਗੇ ਇਹਨਾਂ ਦੀ ਕਿੱਥੇ ਇਹਨਾਂ ਨੇ ਦੇਣੀ ਸੀ ਔਰ ਹੋਰ ਇਹਨਾਂ ਨੇ ਕਿੰਨਾ ਕੀਤਾ ਹੈਗਾ, ਉਹ ਸਾਰਾ ਇਨਵੈਸਟੀਗੇਸ਼ਨ ਹਾਲੇ ਚੱਲ
ਰਿਹਾ। ਬਰਾਮਦ ਕਿੱਥੋਂ ਹੋਈ ਹੈ? ਇਨਵੈਸਟੀਗੇਸ਼ਨ ਦੇ ਵਿੱਚ ਕੁਝ ਆਇਆ ਸਰ, ਇਹ ਮਤਲਬ ਕਦੋਂ ਤੋਂ ਕੰਮ ਕਰ ਰਹੇ ਆ ਜਾਂ ਕਿਵੇਂ ਕਰ ਰਹੇ ਆ?
ਹਾਂਜੀ।
ਜਿਹੜੀ ਪਹਿਲ ਦੇ ਆਧਾਰ ਤੇ ਤੁਹਾਡੇ ਵੱਲੋਂ ਇਨਵੈਸਟੀਗੇਸ਼ਨ ਕੀਤੀ ਗਈ ਹੈ, ਉਹਦੇ ਵਿੱਚ ਕੁਝ ਆਇਆ ਸਰ?
ਇਨਵੈਸਟੀਗੇਸ਼ਨ ਹਾਲੇ ਚੱਲਦੀ ਪਈ ਜੀ, ਉਹਦੇ ਲਈ ਵੱਖਰਾ ਤੁਹਾਨੂੰ ਅਪਡੇਟ ਕਰਾਂਗੇ ਕਿ ਹੋਰ ਇਹਨਾਂ ਨੇ ਕਿੰਨਾ ਕਿੰਨਾ ਕੀਤਾ ਜਾਂ ਕੀ ਕੀਤਾ, ਕਿਉਂਕਿ ਇਹਦੇ ਵਿੱਚ ਹੀ ਕਿ ਹੋਰ ਵੀ ਕਈ ਸਾਡੇ ਕੋਲ ਇਸ ਦੇ ਵਿੱਚ ਅੱਗੇ ਇਨਵੈਸਟੀਗੇਸ਼ਨ 'ਚ ਲਿੰਕੇਜਸ ਜੁੜ ਰਹੇ ਆ। ਜੇ ਅਸੀਂ ਹੁਣ ਡਿਸਕਲੋਜ਼ ਕਰਾਂਗੇ ਫਿਰ ਉਹ ਥੋੜਾ ਜਿਹਾ ਸਾਡੀ ਇਨਵੈਸਟੀਗੇਸ਼ਨ ਲਈ ਪ੍ਰੋਬਲਮ ਆ ਸਕਦੀ ਹੈ। ਇਸ ਲਈ ਅਸੀਂ ਉਹਨੂੰ ਜਿੱਦਾਂ ਅਗਲੀ ਫਰਦਰ ਅਸੀਂ ਰਿਕਵਰੀ ਕਰਾਂਗੇ, ਉਹਦੇ ਵਿੱਚ ਅਸੀਂ ਫਿਰ ਤੁਹਾਨੂੰ ਤੁਹਾਡੇ ਧਿਆਨ 'ਚ ਲਿਆਵਾਂਗੇ ਜੀ।
ਸਰ, ਕਿੰਨੇ ਦਿਨ ਪਹਿਲਾਂ ਜਿਹੜੀ ਇਹ ਖੇਪ ਇੱਥੇ ਪਹੁੰਚੀ ਹੈ, ਭਾਰਤ ਪਹੁੰਚੀ ਸੀ?
ਕੱਲ ਹੀ ਆਈ ਜੀ, ਕੱਲ ਹੀ ਆਈ, ਕੱਲ ਹੀ ਆਈ। ਔਰ ਹਾਂਜੀ, ਇਹ ਆਪਣਾ ਜਿਹੜਾ ਏਰੀਆ ਪੈਂਦਾ ਜੀ, ਢਾਣੀ ਮਾਨ ਸਿੰਘ ਹੈਗੀ ਹੈ ਜੀ।
ਜੀ।
ਇਹ ਸਦਰ ਜਲਾਲਾਬਾਦ ਚ ਏਰੀਆ ਪੈਂਦਾ ਹੈਗਾ ਔਰ ਇਸੇ ਪਿੰਡ ਦੇ ਵਿੱਚ ਜਿਹੜੀ ਢਾਣੀ ਮਾਨ ਸਿੰਘ ਦੇ ਕੋਲ ਹੀ ਇਹਨਾਂ ਨੇ ਜਿਹੜਾ ਹੈਗਾ ਉੱਥੇ ਉਹ ਕੰਸਾਈਨਮੈਂਟ ਮੰਗਾਈ ਜਿਹੜੀ ਡਰੋਨ ਰਾਹੀਂ ਆਈ, ਔਰ ਇਹਦੇ ਨਜ਼ਦੀਕ ਹੀ ਜਿਹੜਾ ਹੈਗਾ ਸਾਨੂੰ ਇਨਫੋਰਮੇਸ਼ਨ ਦੇ ਆਧਾਰ ਤੇ ਅਸੀਂ ਇਹਨਾਂ ਤਿੰਨਾਂ ਨੂੰ ਜਿਹੜਾ ਕਾਬੂ ਕੀਤਾ।
ਸਰ, ਇਹਨਾਂ ਦਾ ਆਪਸ 'ਚ ਰਿਸ਼ਤਾ ਕੀ ਹੈ ਸਰ, ਇਹ ਜਿਹੜੇ ਤਿੰਨ ਲੋਕ ਤੁਸੀਂ ਫੜੇ ਹੈ?
ਇਹ ਤਾਂ ਦੋਨੋਂ ਭਰਾ ਆ ਜੀ, ਮੇਜਰ ਤਾਂ ਸੰਦੀਪ।
ਤਾਂ ਇਹ ਵੀ ਇਹਨਾਂ ਦਾ ਰਿਸ਼ਤੇਦਾਰ ਆ ਪਵਨਜੋਤ। ਹਾਂਜੀ, ਜਿਹੜਾ ਪਵਨਜੋਤ ਇਹਨਾਂ ਦਾ ਭਣੋਈਆ ਹੈ ਜੀ।
ਤੇ ਸਰ, ਕੋਈ ਹਥਿਆਰ ਵਗੈਰਾ ਵੀ ਬਰਾਮਦ ਹੋਏ ਹਨ?
ਸਰ, ਜਿਹੜੀ ਇਹ ਖੇਪ
ਨਹੀਂ, ਇਹ ਹਥਿਆਰ ਨਹੀਂ ਬਰਾਮਦ ਹੋਏ ਜੀ ਇਹਨਾਂ ਕੋਲੋਂ। ਇਹਨਾਂ ਦੀ ਹੋਰ ਕ੍ਰਿਮੀਨਲ ਬੈਕਗ੍ਰਾਉਂਡ, ਕ੍ਰਿਮੀਨਲ ਹਿਸਟਰੀ, ਹੋਰ ਚੀਜ਼ਾਂ ਅਸੀਂ ਹੋਰ ਉਹ ਫਰਦਰ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ। ਔਰ ਇਹ ਸਾਡੇ ਨੋ ਡਾਊਟ ਸਾਡੀਆਂ ਕਾਫੀ ਵੱਡੀਆਂ ਰਿਕਵਰੀਆਂ ਪਿੱਛੇ ਜੇ ਹੋਈਆਂ ਫਾਜ਼ਿਲਕਾ ਦੇ ਵਿੱਚ ਔਰ ਲਗਾਤਾਰ ਅਸੀਂ ਕਰੀ ਜਾ ਰਹੇ ਹਾਂ। ਇਹਦੇ ਵਿੱਚ ਅਸੀਂ ਇਹੀ ਇਕੱਲਾ ਨਹੀਂ ਕਿ ਅਸੀਂ ਇਹਨੂੰ ਫੜਨ ਲਈ ਤਾਂ ਇੱਕ ਵੱਖਰਾ, ਕਈ ਵੱਖਰੇ ਵੱਖਰੇ ਐਂਗਲਸ ਤੋਂ ਡਰੱਗਸ ਦੇ ਅਗੇਂਸਟ ਪੁਲਿਸ ਕੰਮ ਕਰ ਰਹੀ ਆ। ਜਿੱਦਾਂ ਕਿ ਤੁਸੀਂ ਪਿੱਛੇ ਦੇਖਿਆ ਹੋਣਾ, ਲੋਕਾਂ ਨੂੰ ਅਵੇਅਰਨੈਸ ਕਰਨ ਲਈ, ਆਉਣ ਵਾਲੇ ਯੂਥ ਨੂੰ ਨਸ਼ਿਆਂ ਵੱਲ ਨਾ ਜਾਵੇ, ਉਹਨੂੰ ਸਪੋਰਟਸ ਲਾਉਣ ਲਈ ਅਸੀਂ ਉਹਦੇ ਸਪੋਰਟਸ ਇਵੈਂਟ ਵੀ ਕਰਵਾਇਆ। ਪਿੱਛੇ ਜੇ ਤੁਸੀਂ 2 ਤਰੀਕ ਨੂੰ ਅਸੀਂ ਇੱਥੇ ਐਥਲੈਟਿਕ ਦਾ ਜਿਹੜਾ ਸਟੇਟ ਲੈਵਲ ਦਾ ਜਿਹੜਾ ਓਪਨ ਟੂਰਨਾਮੈਂਟ ਸੀਗਾ, ਉਹ ਕਰਵਾਇਆ ਗਿਆ। ਬੜੇ ਵੱਡੇ ਪੱਧਰ ਤੇ ਉਹ 'ਚ ਪਾਰਟਿਸਿਪੇਸ਼ਨ ਹੋਈ। ਬਾਹਰੋਂ ਵੀ ਹੋਰ ਜ਼ਿਲ੍ਹਿਆਂ ਦੇ ਵਿੱਚ ਔਰ ਰਾਜਸਥਾਨ ਨਾਲ ਲੱਗਦੇ ਏਰੀਆਜ਼ ਦੇ ਵਿੱਚੋਂ ਵੀ ਆ ਕੇ ਬੱਚਿਆਂ ਨੇ ਪਾਰਟਿਸਿਪੇਟ ਕੀਤਾ। ਸੋ ਇਹ ਸਾਰੇ ਤਰ੍ਹਾਂ ਦਾ ਲੋਕਾਂ ਨੂੰ ਅਵੇਅਰਨੈਸ, ਡਰੱਗ ਦੀ ਡਿਟੈਕਸ਼ਨ ਔਰ ਜਿਹੜੀ ਪ੍ਰੀਵੈਂਸ਼ਨ ਤੇ ਅਸੀਂ ਲਗਾਤਾਰ ਹੀ ਕੰਮ ਕਰਦੇ ਜਾ ਰਹੇ ਹਾਂ। ਔਰ ਬਾਰਡਰ ਏਰੀਆ ਆ, ਇੱਥੇ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨੂੰ ਜਾਗਰੂਕ ਕਰਨ ਦੇ ਵਿੱਚ ਜਿਹੜਾ ਹੈਗਾ ਅਸੀਂ ਉਹ ਲੱਗੇ ਹੋਏ ਹਾਂ। ਹੁਣ ਵੀ ਅਸੀਂ ਜਿਹੜਾ ਹੈਗਾ ਇਸੇ ਮੁਹਿੰਮ ਦੇ ਵਿੱਚ ਜਿਹੜਾ ਹੈਗਾ ਇਹ ਜਿਹੜੀ ਅੱਗੇ ਸਾਨੂੰ ਇਹ 'ਚ ਕਾਰਵਾਈ ਕੀਤੀ।
ਦੋਨੋਂ ਕਨਸਾਈਨਮੈਂਟ ਕੱਲ ਆਈਆਂ ਨੇ ਜੀ?
ਹਾਂਜੀ, ਬਿਲਕੁਲ ਇਕੱਠੀਆਂ ਜੀ। ਜਿੱਦਾਂ ਦਾ 2 ਕਿਲੋ ਦਾ ਇੱਕ ਐਦਾਂ ਹੈ ਕਿ ਡਰੋਨ ਦੇ ਨਾਲ ਜਿੰਨੀ ਕੁ ਉਹਦੀ ਕਪੈਸਿਟੀ ਹੈ ਜੀ, ਉਸ ਹਿਸਾਬ ਨਾਲ ਉਹਨਾਂ ਨੇ ਉਹਨੂੰ ਕੀਤਾ। 2 ਕਿਲੋ ਇਹ ਕੈਰੀ ਕਰ ਸਕਦਾ ਹੋਊਗਾ, ਤਾਂ 2 ਕਿਲੋ ਇੱਕ ਵਾਰੀ ਕਰ ਗਿਆ, ਜਿੱਦਾਂ ਸਾਡੀ ਪੁੱਛਗਿੱਛ ਆਇਆ, ਫਿਰ 2 ਕਿਲੋ ਦੁਬਾਰਾ ਤੋਂ ਉਹਨਾਂ ਨੇ।
ਇਹ ਸਰ ਕਿੰਨੇ ਤੇ ਸੀ ਜਦੋਂ ਇਹਨਾਂ ਨੂੰ ਫੜਿਆ ਗਿਆ ਜੀ?
ਇਹ ਮੋਟਰਸਾਈਕਲ ਤੇ ਸੀਗਾ ਜੀ, ਮੋਟਰਸਾਈਕਲ ਸੀਗਾ ਆਪਣੇ। ਇਹਦੇ ਵਿੱਚ ਤਿੰਨ ਬੰਦੇ ਸੀਗੇ ਜੀ।
ਇਹ ਮੋਟਰਸਾਈਕਲ ਬਰਾਮਦ ਕੀਤੇ?
ਹਾਂਜੀ, ਮੋਟਰਸਾਈਕਲ ਵੀ ਬਰਾਮਦ ਕਰ ਲਿਆ।
ਸਰ, ਇਹ ਖੇਪ ਬਾਰਡਰ ਤੋਂ ਘਰ ਲਿਜਾ ਰਹੀ ਸੀਗੀ ਕਿ ਕਿਤੇ ਹੋਰ ਲੈ ਕੇ ਜਾ ਰਹੀ ਸੀਗੀ ਜੀ ਇਹ?
ਇਹ ਤਾਂ ਜਿੱਥੇ ਅਸੀਂ ਜਿਹੜੀ ਆ ਉਹ ਇਨਵੈਸਟੀਗੇਸ਼ਨ ਤੋਂ ਅੱਗੇ ਹੁਣ ਤੁਹਾਨੂੰ ਸਾਰੀ ਡਿਟੇਲ ਜਦੋਂ ਅਪਡੇਟ ਕਰਾਂਗੇ, ਅਗਲੇ ਅਗਲੇ ਰਾਉਂਡ ਅਪ ਕਰਾਂਗੇ, ਅੱਗੇ ਲਿੰਕੇਜਸ ਜੋੜਾਂਗੇ, ਜਿਹੜੇ ਫਾਰਵਰਡ ਲਿੰਕੇਜਸ ਜਿੱਥੇ ਇਹ ਜਾਣੀ ਸੀ ਜਾਂ ਚੀਜ਼ਾਂ ਹੈਗੀਆਂ ਜਿਹੜੀਆਂ ਤੁਹਾਨੂੰ ਪਹਿਲਾਂ ਹੀ ਦੱਸਿਆ ਅਸੀਂ ਕਿ ਉਹ ਅਸੀਂ ਚੀਜ਼ਾਂ ਕਾਫੀ ਕੁਝ ਇਹਦੇ ਚ ਅੱਗੇ ਲੀਡਸ ਮਿਲੀਆਂ, ਉਹਨਾਂ ਬੰਦਿਆਂ ਨੂੰ ਰਾਉਂਡ ਅਪ ਕਰਕੇ ਅਸੀਂ ਅੱਗੇ ਫਰਦਰ।
ਸਰ, ਜਿਹੜੇ ਪਕੜੇ ਗਏ ਵਿਅਕਤੀ ਨੇ, ਉਹ ਕੰਮ ਕੀ ਕਰਦੇ ਨੇ ਜੀ?
ਕੰਮ ਇਹੀ ਖੇਤੀ ਦਾ ਕੰਮ ਹੀ ਕਰਦੇ ਜੀ।
ਇਹ ਪੈਡਲਰ ਨੇ ਕਿ ਸਮਗਲਰ ਨੇ ਜੀ?
ਇਹ ਇਹਨਾਂ ਦੇ ਨਾਲ ਇੱਕ ਹੋਰ ਬੰਦਾ ਮੇਨ ਜਿਹੜਾ ਹੋਰ ਬੰਦੇ ਨਾਲ ਜੁੜੇ ਹੋਏ ਆ ਜੀ, ਉਹ ਅਸੀਂ ਉਹਨਾਂ ਦੀ ਤੁਹਾਨੂੰ ਜਿੱਦਾਂ ਤੁਹਾਨੂੰ ਦੱਸਿਆ ਕਿ ਅਸੀਂ ਉਹਨਾਂ ਦੇ ਪਾਰਟ ਨੂੰ ਹਾਲੇ ਅਸੀਂ ਕਰ ਰਹੇ ਹਾਂ।
ਕੋਈ ਗੱਲ ਨਹੀਂ।
ਔਰ ਇਹ ਖੁਦ ਇਹ ਤੁਸੀਂ ਇਹ ਮੰਨ ਕੇ ਚਲੋ ਕਿ ਐਤਕੀ ਇਹਨਾਂ ਨੇ ਜਿਹੜਾ ਮੰਗਾਇਆ ਹੈਗਾ ਆ, ਇਹ ਕਿਸੇ ਬੰਦੇ ਤੋਂ ਗਾਂਹ ਇਨਫੋਰਮੇਸ਼ਨ ਇਹਨਾਂ ਨੂੰ ਨੰਬਰ ਮਿਲ ਗਏ ਸੀਗੇ ਔਰ ਇਹ ਉਸ ਇਨਫੋਰਮੇਸ਼ਨ ਦੇ ਆਧਾਰ ਤੇ, ਇਹਨਾਂ ਨੰਬਰਾਂ ਦੇ ਆਧਾਰ ਤੇ ਇਹਨਾਂ ਨੇ ਕ੍ਰਾਸ ਬਾਰਡਰ ਆਪਣਾ ਰਾਬਤਾ ਕਰ ਲਿਆ।
ਇਹ ਖੁਦ ਕੀ ਨੇ? ਇਹਨਾਂ ਨੇ ਡਾਇਰੈਕਟ ਲਿੰਕ ਕੀਤਾ।
ਡਾਇਰੈਕਟ ਲਿੰਕ ਕਰ ਲਿਆ ਐਤਕੀ ਪਹਿਲੀ ਵਾਰੀ। ਤਾਂ ਡਾਇਰੈਕਟ ਲਿੰਕ ਕਰਕੇ ਇਹਨਾਂ ਨੇ ਆਪਣੇ ਤੌਰ ਤੇ ਮੰਗਾ ਲਿਆ।
ਠੀਕ ਹੈ ਨਾ ਜੀ? ਔਰ ਉਹ ਬੰਦਾ, ਜਿਹੜਾ ਬੰਦਾ ਪਿੱਛੇ ਹੈਗਾ, ਉਹ ਬੰਦਾ ਤਾਂ ਹੈਗਾ ਹੀ ਹੈਗਾ, ਉਹਨਾਂ ਬੰਦਿਆਂ ਦੇ ਨਾਲ ਇਹ ਪਹਿਲਾਂ ਵੀ ਇਨ ਟੱਚ ਸੀਗੇ। ਉਸ ਬੰਦੇ ਦੀ ਅੱਗੇ ਫਰਦਰ ਅਸੀਂ ਜਿਹੜੀ ਹੈਗੀ ਉਹ ਕਰ ਰਹੇ ਹਾਂ।
ਸਰ, WhatsApp calling ਦੇ ਜ਼ਰੀਏ ਜਿਹੜੀ ਰਾਬਤਾ ਤੇ ਕਾਇਮ ਕੀਤਾ ਗਿਆ ਉਹਨਾਂ ਨੂੰ?
ਦੇਖੋ, ਇਹ ਜਿਹੜੀਆਂ ਚੀਜ਼ਾਂ ਹੈਗੀਆਂ ਇਨਵੈਸਟੀਗੇਸ਼ਨ ਦਾ ਪਾਰਟ ਆ ਔਰ ਇਹ ਜਿਹੜੀਆਂ ਮੈਕਸਿਮਮ ਜਿਹੜੀਆਂ ਕਾਲਿੰਗਸ ਹੋ ਰਹੀਆਂ ਜਾਂ ਮੈਕਸਿਮਮ ਜਿਹੜਾ ਮਿਸਯੂਜ਼ ਹੋ ਰਿਹਾ ਹੈ ਮੋਬਾਈਲ ਦੇ ਵਿੱਚ, ਜਿਹੜਾ ਕੋਈ ਗੈਂਗਸਟਰ ਜਾਂ ਕੋਈ ਵੀ ਨਸ਼ਾ ਵੇਚਣ ਵਾਲਾ, ਉਹ ਮੋਬਾਈਲ ਦੇ ਜ਼ਰੀਏ ਜਿਹੜੀਆਂ ਇਦਾਂ ਦੀਆਂ ਐਪਸ ਹੈਗੀਆਂ ਉਹ ਯੂਜ਼ ਕਰਦੇ ਆ, ਤਾਂ ਕਿ ਇਹਦੇ 'ਚ ਨਾ ਅਸੀਂ ਫੜਨਾ ਹੋਈਏ। ਪਰ ਫਿਰ ਵੀ ਅੱਗੇ ਤੋਂ ਅੱਗੇ ਟੈਕਨੋਲੋਜੀ ਜਿੱਦਾਂ ਜਿੱਦਾਂ ਚੱਲੀ ਜਾ ਰਿਹਾ, ਉਹ 'ਚ ਅੱਗੇ ਤੋਂ ਅੱਗੇ ਪੁਲਿਸ ਵੀ ਆਪਣੇ ਆਪ ਨੂੰ ਅਪਡੇਟ ਕਰਦੀ ਰਹਿੰਦੀ ਹੈ ਜੀ, ਤਾਂ ਕੋਈ ਨਾ ਕੋਈ ਸਾਨੂੰ ਵੀ ਉਹਦੇ 'ਚ ਫਰਦਰ ਅਸੀਂ ਲੀਡ ਕੱਢ ਲੈਂਦੇ ਹਾਂ।
ਸਰ, ਇਹਨਾਂ ਦੀ ਕੋਈ ਜ਼ਮੀਨ ਹੈਗੀ ਜੀ ਬਾਰਡਰ ਤੇ?
ਮਾਈਨਰ ਨੇ ਤਾਂ ਨਹੀਂ ਦੱਸਿਆ ਜੀ ਇਹਨੇ ਕਿਉਂ ਕੀਤਾ ਇਹ ਕੰਮ?
ਬਾਰਡਰ ਤੇ ਜ਼ਮੀਨ ਹੈ ਜੀ ਇਹਨਾਂ ਦੀ, ਜਿਹੜੀ ਪਕੜੇ ਗਏ ਨੇ, ਇਹਨਾਂ ਕੋਈ ਜ਼ਮੀਨ ਹੈ ਜੀ?
ਹਾਂਜੀ।
ਕਿੰਨੀ ਕੁ ਜ਼ਮੀਨ ਹੈ ਜੀ ਪਹਿਲੀ?
ਇਹ ਚੈੱਕ ਕਰਕੇ ਦੱਸਾਂਗੇ, ਹਾਂਜੀ।
ਤੇ ਇਹਨਾਂ ਦੀ ਪੈਲੀ ਦੇ ਵਿੱਚੋਂ ਹੀ ਆਇਆ ਸੀ ਖੇਪ ਜੀ ਇਹ?
ਇਹਨਾਂ ਦੀ ਪੈਲੀ ਨਹੀਂ ਸੀ, ਥੋੜੀ ਜਿਹੀ ਦੂਰ ਹੈ ਉੱਥੋਂ, ਹਾਂਜੀ।
ਅੱਧਾ ਕਿਲੋਮੀਟਰ।
ਹਾਂਜੀ।
ਸਰ, ਡਰੱਗ ਮਨੀ ਵੀ ਕੋਈ ਬਰਾਮਦ ਹੋਈ?
ਨਹੀਂ, ਹਾਲੇ ਡਰੱਗ ਮਨੀ ਨਹੀਂ ਮਿਲੀ ਜੀ, ਹਾਲੇ ਡਰੱਗ ਮਨੀ ਨਹੀਂ ਮਿਲੀ।
ਕੀ ਪੁਲਿਸ ਨੂੰ ਹੁਣ ਇਸ ਮਾਮਲੇ ਦੇ ਅੰਦਰ ਹੋਰ ਕੀ ਉਮੀਦ ਹੈ ਜੀ, ਕੀ ਨਿਕਲ ਸਕਦਾ ਜੀ ਇਹਦੇ ਵਿੱਚ?
ਦੇਖੋ ਜੀ, ਇਹ ਇਦਾਂ ਹੈਗਾ ਕਿ ਜਦੋਂ ਇਨਵੈਸਟੀਗੇਸ਼ਨ ਚੱਲੂਗੀ ਅੱਗੇ, ਆਪਾਂ ਨੂੰ ਜਿਹੜਾ ਹੈਗਾ, ਕਿਉਂਕਿ ਕਿਸੇ ਜਿਹੜੀ ਕੰਸਾਈਨਮੈਂਟ ਜੇ ਕੋਈ ਹੋਰ ਵੀ ਇਸ ਤੋਂ ਪਹਿਲਾਂ ਆਈ ਹੈ, ਉਹਦੇ ਬਾਰੇ ਵੀ ਵੈਰੀਫਾਈ ਹੋਊਗਾ, ਪਲੱਸ ਅੱਗੇ ਜਿਹੜੇ ਬੰਦਿਆਂ ਨਾਲ ਰਾਬਤਾ ਹੈਗਾ, ਇੱਕ ਲਿੰਕ ਕੜੀ ਬਣ ਸਕਦੀ ਹੈ। ਤਾਂ ਕਈ ਵਾਰੀ ਕੀ ਹੁੰਦਾ ਆ, ਇਹ ਫਰਦਰ ਇਨਵੈਸਟੀਗੇਸ਼ਨ ਤੇ ਡਿਪੈਂਡ ਕਰਦਾ ਕਿ ਉਹ ਚ ਕਿੱਥੇ ਤੱਕ ਆਪਣਾ ਜਿਹੜਾ ਹੈਗਾ ਅੱਗੇ ਲਿੰਕ ਜੁੜ ਰਿਹਾ। ਤਾਂ ਉਹ ਨੋ ਡਾਊਟ ਕਿ ਅਸੀਂ ਇਹਨੂੰ ਫਾਰਵਰਡ ਤਾਂ ਬੈਕਵਰਡ ਸਾਰਾ ਹੀ ਜਿਹੜਾ ਹੈਗਾ, ਅੱਜ ਕੱਲ ਜਿਹੜੇ ਮੇਜਰ ਕਮਰਸ਼ੀਅਲ ਕੁਆਂਟੀਟੀ ਦੇ ਮੁਕੱਦਮੇ ਹੈਗੇ ਆ, ਉਹਨਾਂ ਦੇ ਵਿੱਚ ਪ੍ਰੋਪਰ ਜਿਹੜਾ ਹੈਗਾ ਇਹਨੂੰ ਲਿੰਕੇਜਸ ਨੂੰ ਆਪਾਂ ਜੋੜਦੇ।
ਸਰ, ਸੰਦੀਪ ਨੇ ਦੱਸਿਆ ਵੀ ਇਹ ਕਿਉਂ ਇਹ 15 ਸਾਲ ਦੀ ਉਮਰ ਵਿੱਚ ਕਿਉਂ ਇਸ ਚੱਕਰ ਵਿੱਚ ਪਿਆ?
ਇਹ ਈਜ਼ੀ ਮਨੀ ਆ ਜੀ, ਈਜ਼ੀ ਮਨੀ ਹੈਗਾ ਆ।
He himself consume the drugs?
ਨਹੀਂ, ਆਪ ਡਰੱਗ ਕੰਜ਼ਿਊਮ ਨਹੀਂ ਕਰਦੇ ਇਹ ਔਰ ਈਜ਼ੀ ਮਨੀ ਆ, ਔਰ ਇਹ ਕਿਉਂਕਿ ਇਹ ਚ ਪੈਸੇ ਕਾਫੀ ਬਣ ਜਾਂਦੇ ਆ, ਤੇ ਇਸੇ ਕਰਕੇ।
ਜੀ।
ਔਰ ਸੈਕੰਡਲੀ ਇਹਦੀ ਲੋਕੇਸ਼ਨ ਜਿਹੜੀ ਹੈਗੀ ਆ, this is very close to the border, ਔਰ ਬਾਰਡਰ ਦੇ ਨਾਲ ਲੱਗਦੇ ਹੋਏ ਜਿਹੜੀ ਡਰੋਨ ਦੀ ਵੀ ਫਲਾਈਂਗ ਕਪੈਸਿਟੀ ਇੱਕ ਹੱਦ ਤਾਈਂ ਹੁੰਦੀ ਆ। ਤੁਸੀਂ ਦੇਖਿਆ ਹੋਣਾ, ਜ਼ਿਆਦਾ ਡਰੋਨਸ ਵੀ ਸਾਨੂੰ ਬਾਰਡਰ ਤੇ ਬਿਲਕੁਲ ਨਾਲ ਨਾਲ ਮਿਲਦੇ ਆ। ਤੋ ਸਾਡੀ ਲਗਾਤਾਰ ਜਿਹੜੀ BSF ਦੇ ਨਾਲ ਮਿਲ ਕੇ ਜਿਹੜੇ ਸਰਚ, ਜਿਹੜੀ ਹੈ ਕਾਰਡਨ ਐਂਡ ਸਰਚ ਜਿਹੜਾ ਆਪਰੇਸ਼ਨ ਹੈਗਾ, ਉਹ ਪਿੱਛੇ ਜੇ ਵੀ ਤੁਸੀਂ ਦੇਖਿਆ ਹੋਣਾ, ਪਰਸੋਂ ਹੀ ਅਸੀਂ ਕਰਕੇ ਹਟੇ ਆ। ਉਹ ਸਾਡੇ ਤਕਰੀਬਨ ਅਸੀਂ BSF ਨੂੰ ਨਾਲ ਲੈ ਕੇ ਜਿਹੜੇ ਸਾਨੂੰ ਐਕਸਟਰਾ ਫੋਰਸ, ਸਾਨੂੰ DGP ਸਾਹਿਬ ਵੱਲੋਂ ਐਕਸਟਰਾ ਫੋਰਸ ਮੁਹੱਈਆ ਕਰਾਈ ਗਈ ਸੈਕੰਡ ਲਾਈਨ ਆਫ ਡਿਫੈਂਸ ਲਈ, ਉਹਦੇ ਲਈ ਸਾਡੀਆਂ ਗੱਡੀਆਂ ਸਾਨੂੰ ਮੁਹੱਈਆ ਕਰਾਈਆਂ ਗਈਆਂ। ਉਹ ਅਸੀਂ ਸਪੈਸ਼ਲ ਗਾਰਡ ਤੇ ਰਾਤ ਨੂੰ ਵੀ BSF ਨਾਲ ਜੁਆਇੰਟ ਨਾਕੇ, ਉਹ ਸਾਰਾ ਕੁਝ ਕਰਦੇ ਆ। ਇਹਦੇ ਵਿੱਚ ਅਸੀਂ ਕਾਫੀ ਟਾਈਟ ਰੱਖੀਦਾ ਬਾਰਡਰ ਦੇ ਉੱਤੇ, ਤਾਂ ਕਿ ਪੁਲਿਸ ਦੀ ਪ੍ਰੈਜ਼ੈਂਸ ਜ਼ਿਆਦਾ ਤੋਂ ਜ਼ਿਆਦਾ ਰਵੇ, ਤਾਂ ਕਿ ਜਿੱਥੇ ਕਿਤੇ ਇਦਾਂ ਦੇ ਕੋਈ ਬੰਦੇ ਕੋਈ ਬਾਹਰੋਂ ਵੀ ਆਉਂਦੇ ਆ, ਕੋਈ ਬਾਰਡਰ ਤੋਂ ਇਦਾਂ ਦੀ ਕੋਈ ਖੇਪ ਲੈਣ ਲਈ ਜਾਂ ਕੋਈ ਦਿਨੇ ਰੈਕੀ ਕਰਨ ਲਈ, ਤਾਂ ਉਹ ਸਾਡੀ ਪੁਲਿਸ ਉਹਦੇ ਲਈ ਉਹਨੂੰ ਪਤਾ ਹੋਵੇ ਕਿ ਹਾਂ ਵੀ ਇੱਥੇ ਪੁਲਿਸ ਦੀ ਪ੍ਰੈਜ਼ੈਂਸ ਹੈਗੀ ਆ। ਤੇ ਪਰ ਫਿਰ ਵੀ ਜਿਹੜਾ ਹੈਗਾ ਬਹੁਤ ਲੰਬਾ ਹੀ ਲੈਂਥ ਹੈਗੀ ਆ, ਬਾਰਡਰ ਕਾਫੀ ਲੰਬਾ ਹੈਗਾ, ਤਾਂ ਅਸੀਂ ਇਹਨੂੰ ਪ੍ਰੋਪਰ ਗਾਰਡ ਕਰਦੇ ਹਾਂ ਜੀ ਨਾਲ BSF ਨਾਲ ਮਿਲ ਕੇ। ਇਹਦੇ ਵਿੱਚ ਵੀ BSF ਸਾਡੇ ਨਾਲ, BSF ਨੇ ਇੱਕ ਜੁਆਇੰਟਲੀ ਅਸੀਂ ਇਹਨੂੰ ਕੀਤਾ ਹੈਗਾ, BSF ਇਹਦੇ ਸਾਡੇ ਨਾਲ ਆਈ ਸੀ। ਹਾਂਜੀ, Thank you.
ਠੀਕ ਹੈ ਸਰ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।